ਮੈਂ ਛੇਵੀਂ ਸਕੂਲ ਵਿੱਚ, ਐਨਟੀਸੀ ਸਕੂਲ ਵਿੱਚ ਆਇਆ ਸੀਗਾ। ਉਸ ਤੋਂ ਬਾਅਦ ਜਦੋਂ ਪੀਟੀਐਮ ਹੋਈ ਸੀਗੀ, ਫਿਰ ਮੈਂ ਪ੍ਰਵਿੰਦਰ ਮੈਮ ਕੋਲ ਗਿਆ ਸੀਗਾ। ਪ੍ਰਵਿੰਦਰ ਮੈਮ ਮਿਲਿਆ। ਪ੍ਰਵਿੰਦਰ ਮੈਮ ਕਹਿੰਦੇ, ਇਹਦੀ ਹਾਈਟ ਵਧੀਆ ਹੈ, ਮੁੰਡਾ ਐਕਟਿਵ ਹੈ, ਇਹਨੂੰ ਹਾਈ ਜੰਪ 'ਚ ਰੱਖੋ। ਫਿਰ ਮੈਂ ਦੋ ਤਿੰਨ ਮੁੰਡਿਆਂ ਨੂੰ ਦੇਖਿਆ ਜੰਪ ਲਾ ਰਹੇ ਸੀਗੇ ਤੇ ਮੇਰੇ ਮਨ ਕੀਤਾ ਮੈਂ ਵੀ ਹਾਈ ਜੰਪ ਲਾਵਾਂ। ਉਸ ਤੋਂ ਬਾਅਦ ਫਿਰ ਮੈਂ ਹਾਈ ਜੰਪ ਲਾਣੀ ਸ਼ੁਰੂ ਕਰਤੀ। ਫਿਰ ਸਕੂਲੀ ਹੋਈਆਂ ਸੀਗੀਆਂ ਬਲੋਕ ਲੈਵਲ ਦੀਆਂ, ਉਹ 'ਚ ਮੇਰਾ ਲੌਂਗ ਜੰਪ, ਹਾਈ ਜੰਪ ਸੀਗਾ, ਉਹ 'ਚ ਮੇਰਾ ਦੋਵਾਂ 'ਚ ਗੋਲਡ ਆਇਆ ਸੀਗਾ। ਪਹਿਲੇ ਸਟੇਟ ਲੈਵਲ ਤੇ ਮੇਰੇ ਗੋਲਡ ਆਇਆ ਸੀਗਾ, ਫਿਰ ਉਸ ਤੋਂ ਬਾਅਦ ਹੁਣ ਨੈਸ਼ਨਲ ਹੋਈਆਂ ਵਾ ਲਖਨਊ ਵਿੱਚ, ਉਸ 'ਚ ਮੇਰੇ ਗੋਲਡ ਆਇਆ ਹਾਈ ਜੰਪ।
ਸਰਕਾਰੀ ਸਕੂਲ 'ਚ ਮੈਂ ਖੁਦ ਉਸੇ ਸਕੂਲ 'ਚ ਪੜ੍ਹਿਆ ਜਿੱਥੇ ਹੁਣ ਮੇਰਾ ਬੇਟਾ ਪੜ੍ਹਦਾ ਪਿਆ, ਤੇ ਤੁਸੀਂ ਸਕੂਲ ਦੇਖ ਸਕਦੇ ਹੋ। ਮੈਂ ਪਲੱਸ 1, ਪਲੱਸ 2 ਮੈਂ ਇਸੇ ਸਕੂਲ 'ਚ ਕੀਤੀ ਹੈ, ਯਾਨੀ ਕਿ ਉਸ ਟਾਈਮ ਪਤਾ ਹੀ ਨਹੀਂ ਸੀ ਹੁੰਦਾ ਸੀ ਚੀਜ਼ਾਂ ਦਾ। ਪਰ ਜਿਹੜੀ ਹੁਣ ਸ਼ੁਰੂਆਤ ਮਾਨ ਸਰਕਾਰ ਨੇ ਕੀਤੀ ਹੋਈ ਹੈ ਜਾਂ ਹਰਜੋਤ ਸਿੰਘ ਬੈਂਸ ਸਾਹਿਬ ਨੇ ਕੀਤੀ ਹੋਈ ਹੈ ਜੀ, ਸਿੱਖਿਆ ਨੂੰ ਲੈ ਕੇ ਖਾਸ ਕਰਕੇ, ਜਾਂ ਸਿੱਖਿਆ ਦੇ ਪੱਧਰ ਵਿੱਚ ਜਾਂ ਸਿੱਖਿਆ ਦੇ ਖੇਤਰ ਵਿੱਚ ਕਿਸੇ ਵੀ ਆਪਾਂ ਮੁਕਾਮ ਨੂੰ ਲੈ ਕੇ ਸੋਚੀਏ, ਤਾਂ ਜਿਹੜੀ ਸ਼ੁਰੂਆਤ ਇਹ ਸਰਕਾਰ ਨੇ ਕੀਤੀ ਹੈ, ਮੈਂ ਅੱਜ ਤੱਕ ਨਹੀਂ ਦੇਖੀ ਹੈ। ਪਹਿਲਾਂ ਕਈ ਵਾਰ ਸੱਟ ਵੀ ਲੱਗੀ, ਫਿਰ ਕਦੇ ਕਹਿਣਾ, "ਪਾਪਾ, ਅੱਜ ਮੇਰਾ ਗਿੱਟਾ ਮੁੜ ਗਿਆ, ਅੱਜ ਮੇਰਾ ਹੱਥ ਦੁਖਣ ਲੱਗ ਗਿਆ ਬਹੁਤ ਜ਼ਿਆਦਾ।" ਤੇ ਇਹ ਹੁੰਦਾ ਸੀ ਯਾਰ ਵੀ ਕੀ ਕਰਾਂ। ਤੇ ਬੇਟੇ ਨੂੰ ਭਾਜੀ ਮੈਂ ਦੱਸਦਾ ਕਿ ਜਦੋਂ ਮੈਮ ਨੇ ਕਿਹਾ ਕਿ ਤੁਹਾਡਾ ਬੱਚਾ ਹੈ, ਪੜ੍ਹਨ 'ਚ ਵੀ ਬਹੁਤ ਹੁਸ਼ਿਆਰ ਆ ਤੇ ਖੇਡ ਵੀ ਸਕਦਾ, ਇਹਦੀ ਹਾਈਟ ਅਕੋਰਡਿੰਗ ਵੀ, ਇਹ ਜਿਹੜੀ ਐਨਰਜੀ ਆਪਾਂ ਚੰਗੇ ਪਾਸੇ ਲਾਉਣੀ ਆ, ਉਹਦੇ ਲਈ ਮੈਂ ਦਿਲੋਂ thanks ਕਰਦਾ ਮੈਡਮ ਪਰਮਿੰਦਰ ਕੌਰ ਜੀ ਦਾ, ਡੀਪੀ ਮੈਮ ਨੇ, ਤੇ ਨਾਲ ਹੀ ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਮੈਮ ਦਾ, ਜਿਹਨੇ ਕਿਹਾ, ਕਹਿੰਦੇ, "ਵੀਰ ਜੀ, ਤੁਸੀਂ ਨਾ ਆਪਣੇ ਬੱਚੇ ਨੂੰ ਨਾ ਇਸ ਪਾਸੇ ਲਾ ਲਓ ਵੀ ਬੱਚਾ ਐਕਟਿਵ ਹੈ ਤੇ ਕੁਝ ਕਰ ਸਕਦਾ ਖੇਡਾਂ ਦੇ ਵਿੱਚ ਇਹ।" ਤੇ ਫਿਰ ਮੈਂ ਇਹਨੂੰ ਲਾਇਆ ਤੇ ਜਦੋਂ ਇਹਨੂੰ ਖੇਡਣਾ ਸ਼ੁਰੂ ਕੀਤਾ ਇਹਨੇ, ਬੱਚੇ ਨੇ ਇੰਨਾ ਬਹੁਤ ਸੋਹਣਾ ਖੇਡਿਆ ਤੇ ਜ਼ੋਨ ਲੈਵਲ ਤੇ ਵੀ ਬੱਚੇ ਨੇ ਪਹਿਲਾਂ ਖੇਡਾਂ ਹੀ ਮੱਲਾਂ ਮਾਰੀਆਂ। ਸਕੂਲ ਦੇ ਵਿੱਚ ਇਹਨੇ ਗੋਲਡ ਮੈਡਲ ਜਿੱਤਿਆ। ਫਿਰ ਉਸ ਤੋਂ ਬਾਅਦ ਅੱਗੇ ਗੇਮਾਂ ਹੋਈਆਂ, ਡਿਸਟ੍ਰਿਕਟ ਲੈਵਲ ਤੇ ਗੋਲਡ ਲੈ ਕੇ ਆਇਆ। ਸੱਤਵੀਂ ਕਲਾਸ ਸੀਗਾ ਜੀ ਇਹ। ਤੇ ਫਿਰ ਅਸੀਂ ਗੱਦੇ ਜਿਹੜੇ ਆਪਾਂ ਵਿਆਹਾਂ ਤੋਂ ਲੈ ਕੇ ਆਉਂਦੇ ਸੀ, 10 ਰੁਪਏ ਕਿਰਾਏ ਤੇ ਮਿਲਦੇ ਨੇ ਉਹ, ਤੇ ਉਹ 35 ਤੋਂ 40 ਗੱਦੇ ਮੈਂ ਕਿਰਾਏ ਤੇ ਲੈ ਕੇ ਆਇਆ ਤੇ ਮੈਮ ਵੀ ਕੋਲ ਨੇ, ਸੁਣਦੇ ਪਏ ਨੇ। ਤਾਂ ਉਹ ਅਸੀਂ ਗੱਦੇ ਮੈਂ ਕਿਰਾਏ ਤੇ ਲੈ ਕੇ ਆਇਆ ਤੇ ਇੱਕ ਜੈਵਲਿਨ ਦਾ ਲਾਈਕ ਡੰਡਾ ਟਾਈਪ ਹੁੰਦਾ ਹੈ ਤੇ ਉਹਦੇ ਉੱਤੋਂ ਬੱਚੇ ਨੂੰ ਜੰਪਾਂ ਕਰਵਾਉਣੀਆਂ। ਤੇ ਫਿਰ ਇਹ ਵੀ ਡਰ ਹੁੰਦਾ ਸੀ ਵੀ ਮੈਮ ਕਹਿੰਦੇ ਕਿ ਵੀਰ ਜੀ, ਕਿਤੇ ਬੱਚੇ ਸੱਟ ਨਾ ਲੱਗ ਜਾਏ। ਤੇ ਮੈਂ ਇਹਨੂੰ ਕਿਹਾ ਸੀ, ਮੈਮ, ਤੁਸੀਂ ਜਿੰਨਾ ਕੁ ਮੇਰੇ ਵੱਲੋਂ ਹੋ, ਜਿੰਨਾ ਕੁ ਮੈਂ ਕਰ ਸਕਦਾ, ਮੈਂ ਓਨਾ ਕਰਾਂਗਾ ਆਪਣੇ ਬੇਟੇ ਲਈ। ਤੇ ਮੈਂ ਚਾਹੁੰਦਾ ਕਿ ਹਾਂ ਕਿ ਸਾਡਾ ਬੇਟਾ ਵੀ ਇੱਕ ਅੱਛੇ ਮੁਕਾਮ ਤੇ ਹੋਵੇ ਤੇ ਤੁਹਾਡੀ ਮਿਹਨਤ ਵੀ ਰੰਗ ਲਿਆਵੇ।
ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਸਕੂਲ ਦਾ ਇੱਕ ਸਟੂਡੈਂਟ ਨੈਸ਼ਨਲ ਗੇਮਸ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਇਆ। ਹਾਈ ਜੰਪ ਦੇ ਵਿੱਚ ਬੱਚੇ ਨੇ ਰਿਕਾਰਡ ਬੀਟ ਕੀਤਾ ਹੈ। ਪਹਿਲਾਂ 1.72 ਮੀਟਰਸ ਦਾ ਸੀ ਤੇ ਇਸ ਬੱਚੇ ਨੇ 1.75 ਲਗਾ ਕੇ ਰਿਕਾਰਡ ਬੀਟ ਕੀਤਾ ਹੈ। ਤੇ ਇਸ ਦੇ ਲਈ ਮੈਂ ਆਪਣੇ cm Bhagwant Singh Mann ਜੀ ਨੂੰ, ਉਹਨਾਂ ਨੂੰ ਵੀ ਵਧਾਈ ਦਿੰਦੀ ਹਾਂ ਤੇ ਹਰਜੋਤ ਸਿੰਘ ਬੈਂਸ ਐਜੂਕੇਸ਼ਨ ਮਿਨਿਸਟਰ, ਉਹਨਾਂ ਨੂੰ ਵਧਾਈ ਦਿੰਦੀ ਹਾਂ।
ਤੇ ਨਾਲ ਹੀ ਜਿਹੜੇ ਆਪਣੇ ਖੇਡ ਮੰਤਰੀ ਨੇ ਮੀਤ ਹੇਅਰ ਜੀ, ਉਹਨਾਂ ਨੂੰ ਵੀ ਵਧਾਈ ਦਿੰਦੀ ਹਾਂ। ਤੇ ਮੇਰੇ ਸਕੂਲ ਦੇ ਵਿੱਚ ਜਿਵੇਂ ਬੱਚੇ ਪੜ੍ਹਾਈ 'ਚ ਵੀ ਬਹੁਤ ਵਧੀਆ ਨੇ ਤੇ ਹੁਣ ਖੇਡਾਂ 'ਚ ਵੀ ਉਹ ਸਕੂਲ ਦਾ ਨਾਂ ਰੌਸ਼ਨ ਕਰ ਰਹੇ ਨੇ, ਤੇ ਇਹਦੇ ਲਈ ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਉਹ ਬੱਚਿਆਂ ਨੂੰ ਜਿਹੜੀ ਬੱਚਿਆਂ ਦੀ ਰੁਚੀ ਖੇਡਾਂ ਦੇ ਵਿੱਚ ਉਹ ਕਹਿੰਦੇ ਆ ਹੋਣੀ ਚਾਹੀਦੀ ਹੈ।
ਕੀ ਨਾਂ ਹੈ ਤੁਹਾਡਾ, ਤੁਸੀਂ ਕਿਹੜੀ ਕਲਾਸ 'ਚ ਹੋ ਤੇ ਤੁਸੀਂ ਖੇਡ ਦੇ ਵਿੱਚ ਪਹਿਲਾ ਇਨਾਮ ਤੁਸੀਂ ਕਦੋਂ ਹਾਸਿਲ ਕੀਤਾ ਤੇ ਕਿਹੜੀ ਖੇਡ 'ਚ ਹਾਸਿਲ ਕੀਤਾ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਕਰਨਜੋਤ ਸਿੰਘ ਹੈ, ਪਿੰਡ ਖਰਾਜਪੁਰਾ, ਸਕੂਲ NTC। ਮੈਂ ਛੇਵੀਂ ਸਕੂਲ ਵਿੱਚ NTC school ਵਿੱਚ ਆਇਆ ਸੀਗਾ। ਉਸ ਤੋਂ ਬਾਅਦ ਜਦੋਂ PTM ਹੋਈ ਸੀਗੀ, ਫਿਰ ਮੈਂ ਪ੍ਰਵਿੰਦਰ ਮੈਮ ਕੋਲ ਗਿਆ ਸੀਗਾ। ਪ੍ਰਵਿੰਦਰ ਮੈਮ ਮਿਲਿਆ। ਪ੍ਰਵਿੰਦਰ ਮੈਮ ਕਹਿੰਦੇ ਇਹਦੀ ਹਾਈਟ ਵਧੀਆ ਹੈ, ਮੁੰਡਾ ਐਕਟਿਵ ਹੈ, ਇਹਨੂੰ ਹਾਈ ਜੰਪ 'ਚ ਰੱਖੋ। ਫਿਰ ਮੈਂ ਦੋ ਤਿੰਨ ਮੁੰਡਿਆਂ ਨੂੰ ਦੇਖਿਆ ਜੰਪ ਲਾ ਰਹੇ ਸੀਗੇ ਅਤੇ ਮੇਰੇ ਮਨ ਕੀਤਾ ਮੈਂ ਵੀ ਹਾਈ ਜੰਪ ਲਾਵਾਂ। ਉਸ ਤੋਂ ਬਾਅਦ ਫਿਰ ਮੈਂ ਹਾਈ ਜੰਪ ਲਾਉਣੀ ਸ਼ੁਰੂ ਕਰਤੀ। ਫਿਰ ਸਕੂਲੀ ਹੋਈਆਂ ਸੀਗੀਆਂ ਬਲੋਕ ਲੈਵਲ ਦੀਆਂ, ਉਹ 'ਚ ਮੇਰਾ ਲੌਂਗ ਜੰਪ ਹਾਈ ਜੰਪ ਸੀਗਾ, ਉਹ 'ਚ ਮੇਰਾ ਦੋਵਾਂ 'ਚ ਗੋਲਡ ਆਇਆ ਸੀਗਾ। ਫਿਰ ਡਿਸਟ੍ਰਿਕਟ ਹੋਈਆਂ ਸੀਗੀਆਂ, ਡਿਸਟ੍ਰਿਕਟ 'ਚ ਮੇਰਾ ਲੌਂਗ ਜੰਪ ਅਤੇ ਹਾਈ ਜੰਪ 'ਚ ਵੀ ਗੋਲਡ ਆਇਆ ਸੀਗਾ। ਉਸ ਤੋਂ ਬਾਅਦ ਸਟੇਟ ਹੋਈਆਂ, ਉਸ ਤੋਂ ਬਾਅਦ ਸਟੇਟ ਵਿੱਚ ਮੇਰਾ ਲੌਂਗ ਜੰਪ 'ਚ ਸਿਲਵਰ ਆਇਆ ਸੀਗਾ ਅਤੇ ਫਿਰ ਲੌਂਗ ਜੰਪ 'ਚ ਗੋਲਡ ਆਇਆ ਸੀਗਾ। ਅਤੇ ਫਿਰ ਖੇਡਾਂ ਤਾਂ ਪੰਜਾਬ ਦੀਆਂ 'ਚ ਅਤੇ ਖੇਡਾਂ ਪੰਜਾਬ ਦੀਆਂ ਸਟੇਟ ਵਿੱਚ ਮੇਰਾ ਗੋਲਡ ਆਇਆ ਸੀਗਾ ਹਾਈ ਜੰਪ 'ਚ। ਅਤੇ ਬਾਅਦ 'ਚ ਨੈਸ਼ਨਲ ਹੋਈਆਂ, ਨੈਸ਼ਨਲ 'ਚ ਮੇਰਾ ਗੋਲਡ ਆਇਆ ਜੀ।
ਤੇ ਸਟੇਟ ਲੈਵਲ 'ਤੇ ਹੈ ਤੇ ਨੈਸ਼ਨਲ ਲੈਵਲ 'ਤੇ?
ਹਾਂਜੀ।
ਸਟੇਟ ਲੈਵਲ 'ਤੇ ਆਇਆ ਜਾਂ ਨੈਸ਼ਨਲ ਲੈਵਲ 'ਤੇ?
ਪਹਿਲੇ ਸਟੇਟ ਲੈਵਲ 'ਤੇ ਮੇਰੇ ਗੋਲਡ ਆਇਆ ਸੀਗਾ, ਫਿਰ ਉਸ ਤੋਂ ਬਾਅਦ ਹੁਣ ਨੈਸ਼ਨਲ ਹੋਈਆਂ ਵਾ ਲਖਨਊ ਵਿੱਚ, ਉਸ 'ਚ ਮੇਰਾ ਗੋਲਡ ਆਇਆ ਹਾਈ ਜੰਪ ਵਿੱਚ।
ਤੁਸੀਂ ਇਸ ਹਾਸਲ ਮੁਕਾਮ ਜਿਹੜਾ ਪਹੁੰਚੇ ਹੋ, ਕਿ ਕਿਸ ਕਿਸ ਨੇ ਹੈਲਪ ਕੀਤੀ ਹੈ ਤੁਹਾਡੀ?
ਇਸ ਵਿੱਚ ਪ੍ਰਵਿੰਦਰ ਮੈਮ ਹੋ ਗਏ, ਮੇਰੇ DP ma'am, principal ma'am ਹੋ ਗਏ, ਮੇਰੇ ਪਾਪਾ ਹੋ ਗਏ, ਮਦਰ ਹੋ ਗਏ ਅਤੇ ਨਾਲ ਮੇਰੇ ਦੋ ਤਿੰਨ ਸਾਥੀ ਹੋਰ ਸੀਗੇ ਜਿਹਨੇ ਮੈਨੂੰ ਦੱਸਿਆ ਐਵੇਂ ਜੰਪ ਲੱਗਦੀ, ਐਵੇਂ ਨਹੀਂ।
ਤੇ ਕਈ ਮੁੰਡੇ ਤੁਹਾਡੇ ਵਰਗੇ ਹੋਰ ਵੀ ਨੇ, ਉਹ ਵੀ ਚਾਹੁੰਦੇ ਨੇ ਕਿ ਅਸੀਂ ਵੀ ਅੱਗੇ ਵਧੀਏ।
ਹਾਂਜੀ।
ਤੁਸੀਂ ਕੀ ਮੈਸੇਜ ਦਿਓਗੇ ਤੁਹਾਡੇ ਸਾਥੀਆਂ ਨੂੰ?
ਕਹਿਣਾ ਤਾਂ ਇਹੀ ਚਾਹਾਂਗਾ ਜੀ, ਵੱਧ ਤੋਂ ਵੱਧ ਖੇਡਾਂ ਨਾਲ ਜੁੜੋ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ, ਆਪਣਾ ਨਾਮ ਰੋਸ਼ਨ ਕਰੋ, ਪਿੰਡ ਦਾ ਕਰੋ, ਸਕੂਲ ਦਾ, ਹੈ ਨਾ ਜੀ, ਇਹੀ ਕਹਿਣਾ ਚਾਹਾਂਗਾ ਜੀ।
ਤੇ ਲੱਗਦਾ ਨਹੀਂ ਵੀ ਕਈ ਬੱਚੇ ਅੱਜ ਕੱਲ੍ਹ ਖੇਡ ਤੋਂ ਮਤਲਬ ਪਿੱਛੇ ਹੀ ਹੁੰਦੇ ਜਾ ਰਹੇ ਨੇ?
ਹਾਂਜੀ।
ਕਈਆਂ ਨੂੰ ਇੰਟਰਸਟ ਹੀ ਨਹੀਂ ਹੁੰਦਾ ਅੱਜ ਕੱਲ੍ਹ ਤਾਂ ਕੰਪਿਊਟਰ ਜ਼ਿਆਦਾ, ਕਿਉਂਕਿ AI ਦਾ ਜ਼ਮਾਨਾ ਆ ਗਿਆ, ਪਰ ਖੇਡਾਂ ਦੇ ਵਿੱਚ ਕਈ ਇੰਟਰਸਟ ਲੈ ਹੀ ਨਹੀਂ ਰਹੇ ਅੱਜ ਕੱਲ੍ਹ ਤਾਂ ਬੱਚੇ।
ਉਹੀ ਗੱਲ ਹੈ, ਕੰਪਿਊਟਰ ਚਲਾਵਾਂਗੇ, ਕੰਪਿਊਟਰ ਸਿੱਖਾਂਗੇ, ਉਹ ਤਾਂ ਫਿਰ ਕੁਰਸੀ 'ਤੇ ਬੈਠੇ ਹੀ ਰਹਿਣਾ। ਗੇਮਾਂ ਖੇਡਾਂਗੇ ਸਗੋਂ ਐਕਟਿਵ ਹੋਵਾਂਗੇ, ਬੋਡੀ ਸਟਰੋਂਗ ਹੁੰਦੀ ਹੈ। ਆਖਿਰ 'ਚ ਮੈਂ ਬਸ ਇਹੀ ਕਹਿਣਾ ਚਾਹਾਂਗਾ, thank ਮੈਂ ਕਰਨਾ ਚਾਹੁੰਦਾ ਮੇਰੇ ਪ੍ਰਵਿੰਦਰ ਮੈਮ ਦਾ, NTC school ਦੇ ਪ੍ਰਿੰਸੀਪਲ ਮੈਮ ਅਤੇ ਮੇਰੇ ਪਾਪਾ ਦਾ, ਜਿਹਨੇ ਮੈਨੂੰ ਇੰਨਾ ਸਹਿਯੋਗ ਦਿੱਤਾ। ਜੇ ਮੈਨੂੰ ਹੋਰ ਹੈਲਪ ਮਿਲਦੀ ਰਹੀ ਤਾਂ ਮੈਂ ਹੋਰ ਅੱਗੇ ਤੱਕ ਜਾ ਸਕਣਾ।
ਭਾਜੀ, ਤੁਹਾਡੇ ਬੱਚੇ ਨੇ ਨੈਸ਼ਨਲ ਲੈਵਲ ਤੇ ਤੁਹਾਡਾ ਨਾਮ ਰੋਸ਼ਨ ਕੀਤਾ, ਸਕੂਲ ਦਾ ਨਾਮ ਵੀ ਰੋਸ਼ਨ ਕੀਤਾ, ਪੰਜਾਬ ਦਾ ਨਾਮ ਵੀ ਰੋਸ਼ਨ ਕੀਤਾ।
ਜੀ ਬਿਲਕੁਲ ਬਿਲਕੁਲ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਸ਼ੁਰੂਆਤ ਹੋਈ, ਕਿਸ ਤਰ੍ਹਾਂ ਕਿੰਨੀਆਂ ਮੁਸ਼ਕਲਾਂ ਆਏ, ਕਿਉਂਕਿ ਹਜੇ ਤਾਂ ਇਸ ਬੱਚੇ ਦੀ ਏਜ ਵੀ ਕੁਝ ਨਹੀਂ ਹੈ, 13 ਸਾਲ ਦੀ ਕੋਈ ਏਜ ਹੈ ਇਹਦੀ।
ਹਾਂਜੀ, ਸਾਢੇ
ਤਾਂ ਕਿੰਨੀਆਂ ਕੁ ਮੁਸ਼ਕਲਾਂ ਆਈਆਂ, ਕਿੱਥੋਂ ਸ਼ੁਰੂਆਤ ਹੋਈ ਤੇ ਹੁਣ ਕਿੱਥੇ ਤੱਕ ਤੁਸੀਂ ਜਾਣਾ ਚਾਹੁੰਦੇ ਹੋ?
ਹਾਂ, ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰਾ ਨਾਮ ਜਸਵੰਤ ਸਿੰਘ ਮਨੀ ਹੈ ਜੀ। ਪਿੰਡ ਮੇਰਾ ਖਰਾਜਪੁਰ ਹੈ ਜੀ। ਰਾਜਪੁਰਾ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਸਾਡਾ ਪਿੰਡ ਹੈ। ਤੇ ਮੇਰੇ ਬੇਟੇ ਦੀ ਗੱਲ ਕਰਾਂ ਤਾਂ ਇਹ ਪਹਿਲਾਂ ਪ੍ਰਾਈਵੇਟ ਸਕੂਲ 'ਚ ਪੜ੍ਹਦਾ ਸੀ, ਕਿਉਂਕਿ ਸਭ ਨੂੰ ਪਤਾ ਕਿ ਜਦੋਂ ਕਰੋਨਾ ਦੀ ਮਾਰ ਪਈ ਸੀ ਤਾਂ ਸਿਸਟਮ ਸਭ ਦਾ ਹਿੱਲ ਚੁੱਕਿਆ ਸੀਗਾ। ਤੇ ਕੁਛ ਉਹਨਾਂ ਕਾਰਨਾਂ ਕਰਕੇ ਤੇ ਇੱਕ ਦਿਨ ਮੇਰਾ ਬੇਟਾ ਨਾ ਆਇਆ ਕਰਦੇ ਨੇ, ਬਿਲਕੁਲ ਨਾ ਗੁੰਮਸੁੰਮ ਜਿਹਾ ਹੋ ਕੇ ਬਹਿ ਜਾ ਕਰੇ। ਤੇ ਇਹਦੀ ਮੰਮਾ, ਮੈਂ ਕਿਹਾ ਬੜਾ ਤੂੰ ਯਾਰ ਪੜ੍ਹਦਾ ਨਹੀਂ, ਤੂੰ ਕੀ ਚੱਕਰ ਕੀ, ਤੈਨੂੰ ਕੀ ਹੈ? ਇਹ ਕਹਿੰਦਾ, ਪਾਪਾ, ਮੇਰੇ ਨਾ ਵੀ ਕਿਤਾਬਾਂ ਦਾ ਬਰਡਨ ਇੰਨਾ ਜ਼ਿਆਦਾ ਆ ਕਿ ਇਹ ਰੋਣ ਲੱਗ ਗਿਆ ਬਸ ਇੰਨੀ ਗੱਲ ਕਹਿ ਕੇ ਮੈਨੂੰ ਵੀ ਕਿਤਾਬਾਂ ਬਹੁਤ ਜ਼ਿਆਦਾ ਨੇ, ਮੈਂ ਪਾਪਾ ਕਿੱਦਾਂ ਕਰਾਂ ਮੈਂ? ਤੇ ਮੈਂ ਕਿਹਾ ਯਾਰ ਇਹ ਗੱਲ ਹੀ ਕੁਛ ਨਹੀਂ ਹੈਗੀ। ਤੇ ਫਿਰ ਉਹ ਸਮਾਂ ਪਿਆ ਤੇ ਫਿਰ ਮੈਨੂੰ ਉੱਥੋਂ ਮੂਵ ਕਰਕੇ ਸਰਕਾਰੀ ਸਕੂਲ ਚ ਲਾ ਤਾ ਜੀ, NTC school 'ਚ। ਫਿਰ ਉੱਥੇ ਪੜ੍ਹਨ ਲੱਗ ਗਿਆ ਜੀ ਇਹ। ਫਿਰ ਉੱਥੋਂ ਪੜ੍ਹਦਾ ਪੜ੍ਹਦਾ ਫਿਰ ਇੱਕ ਦਿਨ PTM ਹੋਈ ਕਿ ਜਿਹੜੀ ਕਿ ਮੈਂ ਪੰਜਾਬ ਸਰਕਾਰ ਨੂੰ ਵਧਾਈ ਦੇਣਾ ਚਾਹਾਂਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਹਰਜੋਤ ਸਿੰਘ ਬੈਂਸ ਜੀ ਜਿਹੜੇ ਸਿੱਖਿਆ ਮੰਤਰੀ ਨੇ, ਉਹਨਾਂ ਦਾ ਇੱਕ ਜਿਹੜਾ ਉਪਰਾਲਾ ਨਾ ਜੀ PTM ਦਾ। ਪਹਿਲਾਂ ਸਾਨੂੰ ਹੁੰਦਾ ਸੀ ਕਿ ਸਿਰਫ PTM ਸਿਰਫ ਪ੍ਰਾਈਵੇਟ ਸਕੂਲਾਂ 'ਚ ਹੁੰਦੀ ਆ, ਸਰਕਾਰੀ ਸਕੂਲ 'ਚ ਮੈਂ ਖੁਦ ਉਸੇ ਸਕੂਲ 'ਚ ਪੜ੍ਹਿਆ ਜਿੱਥੇ ਹੁਣ ਮੇਰਾ ਬੇਟਾ ਪੜ੍ਹਦਾ ਪਿਆ ਤੇ ਤੁਸੀਂ ਸਕੂਲ ਦੇਖ ਸਕਦੇ ਹੋ। ਮੈਂ ਪਲੱਸ 1 ਪਲੱਸ 2 ਮੈਂ ਇਸੇ ਸਕੂਲ 'ਚ ਕੀਤੀ ਹੈ, ਯਾਨੀ ਕਿ ਉਸ ਟਾਈਮ ਪਤਾ ਹੀ ਨਹੀਂ ਸੀ ਹੁੰਦਾ ਸੀ ਚੀਜ਼ਾਂ ਦਾ। ਪਰ ਜਿਹੜੀ ਹੁਣ ਸ਼ੁਰੂਆਤ ਮਾਨ ਸਰਕਾਰ ਨੇ ਕੀਤੀ ਹੋਈ ਹੈ ਜਾਂ ਹਰਜੋਤ ਸਿੰਘ ਬੈਂਸ ਸਾਹਿਬ ਨੇ ਕੀਤੀ ਹੋਈ ਹੈ ਜੀ, ਸਿੱਖਿਆ ਨੂੰ ਲੈ ਕੇ ਖਾਸ ਕਰਕੇ, ਜਾਂ ਸਿੱਖਿਆ ਦੇ ਪੱਧਰ ਵਿੱਚ ਜਾਂ ਸਿੱਖਿਆ ਦੇ ਖੇਤਰ ਵਿੱਚ ਕਿਸੇ ਵੀ ਆਪਾਂ ਮੁਕਾਮ ਨੂੰ ਲੈ ਕੇ ਸੋਚੀਏ ਤਾਂ ਜਿਹੜੀ ਸ਼ੁਰੂਆਤ ਇਹ ਸਰਕਾਰ ਨੇ ਕੀਤੀ ਹੈ, ਮੈਂ ਅੱਜ ਤੱਕ ਨਹੀਂ ਦੇਖੀ ਹੈ। ਕਿਉਂਕਿ PTM 'ਚ ਜਾ ਕੇ ਹੁਣ ਲੱਗਦਾ ਪਤਾ ਕਿ ਹੁਣ ਪਹਿਲੀ ਗੱਲ ਤਾਂ ਕਿ ਜਿਹੜੀ ਸਰਕਾਰ ਹੁਣ ਨਵੀਂ ਆਈ ਸਰਕਾਰ, ਇਹ ਸਿਰਫ ਟੀਚਰਸ ਨੂੰ ਨਹੀਂ, ਇਹ ਬੱਚਿਆਂ ਨੂੰ ਹੀ ਨਹੀਂ, ਇਹ ਪੇਰੈਂਟਸ ਨੂੰ ਵੀ ਨਾਲ ਲੈ ਕੇ ਚੱਲਦੇ ਪਏ ਨੇ। ਸਾਨੂੰ ਸਕੂਲ ਜਾ ਕੇ ਲੱਗਦਾ ਪਤਾ ਕਿ ਹਾਂ ਕਿ ਸਾਡਾ ਬੱਚਾ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਹਰ ਇੱਕ ਚੀਜ਼ 'ਤੇ, ਕੱਲੀ ਕੱਲੀ ਐਕਟੀਵਿਟੀ 'ਤੇ ਜਿਹੜੀ ਅੱਜ ਦੀ ਸਰਕਾਰ ਹੈ ਤੇ ਪ੍ਰਿੰਸੀਪਲ ਮੈਮ ਹੋ ਗਏ ਜਾਂ ਪੂਰਾ ਸਟਾਫ ਹੋ ਗਿਆ, ਉਹ ਵੀ ਇਸ ਚੀਜ਼ ਦੀ ਬੜੀ ਤਨਦੇਹੀ ਨਾਲ ਮੈਂ ਕਹਿੰਦਾ ਵੀ ਸੇਵਾ ਵੀ ਕਰਦੇ ਪਏ ਨੇ ਤੇ ਆਪਣੀ ਜਿਸ ਵੀ ਅਹੁਦੇ 'ਤੇ ਜਿਹੜੇ ਟੀਚਰ ਹੈ ਨੇ, ਉਹ ਬਖੂਬੀ ਆਪਣੇ ਉਸ ਅਹੁਦੇ ਨੂੰ ਨਿਭਾਉਂਦੇ ਪਏ ਨੇ ਜੀ ਉਹ। ਤੇ ਹੁਣ ਜੇ ਮੈਂ ਗੱਲ ਕਰਾਂ ਬੇਟੇ ਦੀ ਤਾਂ ਬੇਟੇ ਨੂੰ ਭਾਜੀ ਮੈਂ ਦੱਸਦਾ ਕਿ ਜਦੋਂ ਮੈਮ ਨੇ ਕਿਹਾ ਕਿ ਤੁਹਾਡਾ ਬੱਚਾ ਹੈ, ਪੜ੍ਹਨ 'ਚ ਵੀ ਬਹੁਤ ਹੁਸ਼ਿਆਰ ਆ ਤੇ ਖੇਡ ਵੀ ਸਕਦਾ, ਇਹਦੀ ਹਾਈਟ ਅਕੋਰਡਿੰਗ ਵੀ, ਇਹ ਜਿਹੜੀ ਐਨਰਜੀ ਆਪਾਂ ਚੰਗੇ ਪਾਸੇ ਲਾਉਣੀ ਆ, ਉਹਦੇ ਲਈ ਮੈਂ ਦਿਲੋਂ thanks ਕਰਦਾ ਮੈਡਮ ਪਰਮਿੰਦਰ ਕੌਰ ਜੀ ਦਾ, DP ma'am ਨੇ, ਤੇ ਨਾਲ ਹੀ ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਮੈਮ ਦਾ, ਜਿਹਨਾਂ ਨੇ ਕਿਹਾ, ਕਹਿੰਦੇ ਵੀਰ ਜੀ ਤੁਸੀਂ ਨਾ ਆਪਣੇ ਬੱਚੇ ਨੂੰ ਨਾ ਇਸ ਪਾਸੇ ਲਾ ਲਓ ਵੀ ਬੱਚਾ ਐਕਟਿਵ ਹੈ ਤੇ ਕੁਛ ਕਰ ਸਕਦਾ ਖੇਡਾਂ ਦੇ ਵਿੱਚ ਇਹ। ਤੇ ਫਿਰ ਮੈਂ ਇਹਨੂੰ ਲਾਇਆ ਤੇ ਜਦੋਂ ਇਹਨੂੰ ਖੇਡਣਾ ਸ਼ੁਰੂ ਕੀਤਾ ਇਹਨੇ, ਬੱਚੇ ਨੇ ਇੰਨਾ ਬਹੁਤ ਸੋਹਣਾ ਖੇਡਿਆ ਤੇ ਜ਼ੋਨ ਲੈਵਲ 'ਤੇ ਵੀ ਬੱਚੇ ਨੇ ਪਹਿਲਾਂ ਖੇਡਾਂ 'ਚ ਮੱਲਾਂ ਮਾਰੀਆਂ। ਸਕੂਲ ਦੇ ਵਿੱਚ ਇਹਨੇ ਗੋਲਡ ਮੈਡਲ ਜਿੱਤਿਆ। ਫਿਰ ਉਸ ਤੋਂ ਬਾਅਦ ਅੱਗੇ ਗੇਮਾਂ ਹੋਈਆਂ, ਡਿਸਟ੍ਰਿਕਟ ਲੈਵਲ 'ਤੇ ਗੋਲਡ ਲੈ ਕੇ ਆਇਆ। ਪਰ ਜਿਹੜਾ ਉਹ ਗੋਲਡ ਇਹਨੇ ਡਿਸਟ੍ਰਿਕਟ ਲੈਵਲ 'ਤੇ ਜਿੱਤਿਆ ਤੇ ਮੈਮ ਕਹਿੰਦੇ ਕਿ ਇਹਨੂੰ ਆਪਾਂ ਨਾ ਵੀ ਇਹਨੂੰ ਉੱਚੀ ਬਹੁਤ ਜ਼ਿਆਦਾ ਜਗ੍ਹਾ ਹੁੰਦੀ ਆ ਤੇ ਇਹਦੇ ਸੱਟ ਵੀ ਲੱਗ ਸਕਦੀ ਆ।
ਤੇ ਕੁਝ ਸਮਝ ਨਹੀਂ ਸੀ ਆ ਰਿਹਾ ਵੀ ਇਹਦੇ ਵਾਸਤੇ ਮੈਂ ਸਮਾਨ ਕਿੱਦਾਂ ਲੈ ਕੇ ਆਵਾਂਗਾ। ਤੇ ਫਿਰ ਮੈਂ ਪਰਮਿੰਦਰ ਮੈਮ ਨਾਲ ਗੱਲ ਕੀਤੀ। ਉਸ ਟਾਈਮ ਇਹ ਸੱਤਵੀਂ ਕਲਾਸ 'ਚ ਸੀਗਾ ਜੀ ਇਹ। ਤੇ ਫਿਰ ਅਸੀਂ ਗੱਦੇ ਜਿਹੜੇ ਆਪਾਂ ਵਿਆਹਾਂ 'ਤੇ ਨਹੀਂ ਲੈ ਕੇ ਆਉਂਦੇ ਜੀ, 10 ਰੁਪਏ ਕਿਰਾਏ 'ਤੇ ਮਿਲਦੇ ਨੇ ਉਹ, ਤੇ ਉਹ 35 ਤੋਂ 40 ਗੱਦੇ ਮੈਂ ਕਿਰਾਏ 'ਤੇ ਲੈ ਕੇ ਆਇਆ ਤੇ ਮੈਮ ਵੀ ਕੋਲ ਨੇ, ਸੁਣਦੇ ਪਏ ਨੇ। ਤਾਂ ਉਹ ਅਸੀਂ ਗੱਦੇ ਮੈਂ ਕਿਰਾਏ 'ਤੇ ਲੈ ਕੇ ਆਇਆ ਤੇ ਇੱਕ ਜੈਵਲਿਨ ਦਾ ਲਾਈਕ ਡੰਡਾ ਟਾਈਪ ਹੁੰਦਾ ਹੈ ਤੇ ਉਹਦੇ ਉੱਤੋਂ ਬੱਚੇ ਨੂੰ ਜੰਪਾਂ ਕਰਵਾਉਣੀਆਂ। ਤੇ ਫਿਰ ਇਹ ਵੀ ਡਰ ਹੁੰਦਾ ਸੀ ਵੀ ਮੈਮ ਕਹਿੰਦੇ ਕਿ ਵੀਰ ਜੀ, ਕਿਤੇ ਬੱਚੇ ਸੱਟ ਨਾ ਲੱਗ ਜਾਏ। ਤੇ ਮੈਂ ਇਹਨੂੰ ਕਿਹਾ ਸੀ, ਮੈਮ, ਤੁਸੀਂ ਜਿੰਨਾ ਕੁ ਮੇਰੇ ਵੱਲੋਂ ਹੋ, ਜਿੰਨਾ ਕੁ ਮੈਂ ਕਰ ਸਕਦਾ, ਮੈਂ ਓਨਾ ਕਰਾਂਗਾ ਆਪਣੇ ਬੇਟੇ ਲਈ। ਤੇ ਮੈਂ ਚਾਹੁੰਦਾ ਕਿ ਹਾਂ ਕਿ ਸਾਡਾ ਬੇਟਾ ਵੀ ਇੱਕ ਅੱਛੇ ਮੁਕਾਮ 'ਤੇ ਹੋਵੇ ਤੇ ਤੁਹਾਡੀ ਮਿਹਨਤ ਵੀ ਰੰਗ ਲਿਆਵੇ। ਤੇ ਪ੍ਰਿੰਸੀਪਲ ਮੈਮ ਦਾ ਬੜਾ ਸਹਿਯੋਗ ਸਾਨੂੰ ਮਿਲਦਾ ਰਿਹਾ ਤੇ ਬਾਕੀ ਜਿਹੜਾ ਟੀਚਰਸ ਸਟਾਫ ਜਿੰਨਾ ਵੀ ਹੈਗਾ, ਸਭ ਦਾ ਬੜਾ ਸਹਿਯੋਗ ਮਿਲਿਆ। ਫਿਰ ਉਹ ਗੱਦੇ ਮੈਂ ਕਿਰਾਏ 'ਤੇ ਲੈ ਕੇ ਆਇਆ। ਫਿਰ ਡੇਲੀ ਉਹਨਾਂ ਗੱਦਿਆਂ ਨੂੰ ਬੱਚਿਆਂ ਨੇ ਅੰਦਰ ਰੱਖਣਾ, ਫਿਰ ਬਾਹਰ ਕੱਢਣਾ ਡੇਲੀ ਬੱਚੇ ਨੂੰ ਉੱਥੇ। ਪਹਿਲਾਂ ਕਈ ਵਾਰ ਸੱਟ ਵੀ ਲੱਗਣੀ, ਫਿਰ ਕਦੇ ਕਹਿਣਾ, "ਪਾਪਾ, ਅੱਜ ਮੇਰਾ ਗਿੱਟਾ ਮੁੜ ਗਿਆ ਜਾਂ ਮੇਰਾ ਹੱਥ ਦੁਖਣ ਲੱਗ ਗਿਆ ਬਹੁਤ ਜ਼ਿਆਦਾ।" ਤੇ ਇਹ ਹੁੰਦਾ ਸੀ ਯਾਰ ਵੀ ਕੀ ਕਰਾਂ, ਤੇ ਕੁਛ ਨਹੀਂ ਸੀ ਸਮਝ ਆ ਪਾ ਰਿਹਾ ਕਿ ਤੇ ਪਰ ਮਨ 'ਚ ਇਹ ਸੀ ਕਿ ਯਾਰ ਕਿ ਨਹੀਂ, ਕਿ ਬੱਚਾ ਮੇਰਾ ਕੁਛ ਕਰਨਾ ਚਾਹੁੰਦਾ ਤੇ ਵੀ ਮੈਂ ਨਾ ਆਪਣੇ ਬੱਚੇ ਨੂੰ ਕਰਾਂ ਕੁਛ ਨਾ ਕੁਛ। ਫਿਰ ਉਸ ਤੋਂ ਬਾਅਦ ਚਲੋ ਥੋੜ੍ਹਾ ਟਾਈਮ ਮਿਲਿਆ ਤੇ ਬੇਟੇ ਨੇ ਮਿਹਨਤ ਕੀਤੀ। ਪਰਮਿੰਦਰ ਮੈਮ ਨੇ ਬਹੁਤ ਹੈਲਪ ਕੀਤੀ ਬੱਚੇ ਸਾਡੇ, ਡੀਪੀ ਮੈਮ ਨੇ, ਪ੍ਰਿੰਸੀਪਲ ਮੈਮ ਨੇ ਵੀ ਇੱਥੋਂ ਤੱਕ ਵਿਸ਼ਵਾਸ ਦਵਾਇਆ ਕਿ ਵੀਰ ਜੀ, ਜੇ ਤੁਹਾਨੂੰ ਕੋਈ ਵੀ ਹੈਲਪ ਚਾਹੀਦੀ। ਮੈਂ ਸਪੈਸ਼ਲੀ thanks ਕਰਨਾ ਚਾਹਾਂਗਾ ਪ੍ਰਿੰਸੀਪਲ ਮੈਮ ਦਾ ਵੀ। ਸਾਨੂੰ ਉਹਨਾਂ ਨੇ ਗੱਲ ਕਹੀ ਕਿ ਵੀਰੇ, ਤੁਹਾਨੂੰ ਕੁਛ ਵੀ ਹੈਲਪ ਚਾਹੀਦੀ ਆ ਬੱਚੇ ਦੀ ਡਾਈਟ ਵਾਸਤੇ, ਜਾਂ ਤੁਹਾਡੇ ਕੋਲ ਵੀ ਮੰਨ ਲਓ ਬੱਚੇ ਦੇ ਟਰੈਕ ਸੂਟ ਨਹੀਂ ਹੈਗਾ ਜਾਂ ਸ਼ੂਜ਼ ਨਹੀਂ ਹੈ, ਸਪਾਈਕਸ ਨਹੀਂ ਹੈਗੇ, ਤੇ ਹਰ ਇੱਕ ਚੀਜ਼ ਪੱਖੋਂ ਪ੍ਰਿੰਸੀਪਲ ਮੈਮ ਨੇ ਸਾਡੀ ਹੈਲਪ ਕੀਤੀ। ਮੈਂ ਦਿਲੋਂ ਧੰਨਵਾਦ ਕਰਨਾ ਚਾਹਾਂਗਾ ਐਂਟੀ ਸਕੂਲ ਜਿਹੜੇ ਮੈਮ ਪ੍ਰਿੰਸੀਪਲ ਸਾਹਿਬਾਂ ਨੇ ਤੇ ਡੀਪੀ ਮੈਮ ਨੇ ਜਿਹੜੇ। ਫਿਰ ਉਸ ਤੋਂ ਬਾਅਦ ਬੇਟੇ ਨੇ ਖੇਡਾਂ ਹੋਈਆਂ ਤੇ ਬੇਟੇ ਨੇ ਖੇਡਾਂ ਮਤਲਬ ਪੰਜਾਬ ਦੀਆਂ ਸ਼ੁਰੂ ਕੀਤੀਆਂ ਪੰਜਾਬ ਸਰਕਾਰ ਨੇ। ਉਹਦੇ ਵਿੱਚ ਬੇਟੇ ਨੇ ਪੂਰੇ ਪੰਜਾਬ ਵਿੱਚੋਂ ਦੂਜਾ ਸਥਾਨ ਹਾਸਲ ਕੀਤਾ ਹਾਈ ਜੰਪ ਦੇ ਵਿੱਚ। ਆਪਣਾ ਡਿਸਟ੍ਰਿਕਟ ਲੈਵਲ ਤੇ ਹਾਈ ਜੰਪ ਔਰ ਲੌਂਗ ਜੰਪ ਦੋਨਾਂ 'ਚ ਇਹਨੇ ਗੋਲਡ ਮੈਡਲ ਪ੍ਰਾਪਤ ਕੀਤਾ ਜੀ, ਖੇਡਾਂ ਮਤਲਬ ਪੰਜਾਬ ਦੀਆਂ 'ਚ। ਫਿਰ ਉਸ ਤੋਂ ਬਾਅਦ ਜਿਹੜੀਆਂ ਹੁਣ ਸਕੂਲ ਗੇਮਸ ਹੋਈਆਂ, ਉਹਦੇ ਵਿੱਚ ਬੇਟੇ ਨੇ ਹਾਈ ਜੰਪ ਦੇ ਵਿੱਚ 1.60 ਸੈਂਟੀਮੀਟਰ ਦਾ ਜੰਪ ਲਾ ਕੇ ਇੱਕ ਤਾਂ ਪੰਜਾਬ ਸਟੇਟ ਦੇ ਇੱਕ ਰਿਕਾਰਡ ਬਣਾਇਆ ਹਾਈ ਜੰਪ ਦਾ ਜੀ, 1 ਮੀਟਰ 60 ਸੈਂਟੀਮੀਟਰ ਜੰਪ ਲਾ ਕੇ। ਫਿਰ ਗੋਲਡ ਜਿੱਤਿਆ ਬੇਟੇ ਨੇ ਹੈ ਨਾ ਜੀ, ਉਹਦੇ ਵਿੱਚ ਆਪਣਾ ਸਟੇਟ ਲੈਵਲ ਤੇ ਹਾਈ ਜੰਪ ਦੇ ਵਿੱਚ। ਫਿਰ ਉਸ ਤੋਂ ਬਾਅਦ ਜਦੋਂ ਲੱਗਿਆ ਪਤਾ ਕਿ ਬੱਚੇ ਦੀ ਜਿਹੜੀ ਸਿਲੈਕਸ਼ਨ ਹੈ ਨੈਸ਼ਨਲ ਲੈਵਲ ਲਈ ਹੋ ਗਈ ਆ। ਫਿਰ ਉਸ ਤੋਂ ਬਾਅਦ ਸਾਨੂੰ ਹੋਰ ਜ਼ਿਆਦਾ ਖੁਸ਼ੀ ਹੋ ਗਈ।
ਕਿੰਨਾ ਮਾਣ ਮਹਿਸੂਸ ਹੁੰਦਾ ਜਦੋਂ ਸੁਣਦੇ ਹੋ ਕਿ ਹਾਂ, ਇੱਕ ਨੈਸ਼ਨਲ ਲੈਵਲ ਤੇ ਬੱਚਿਆਂ ਦਾ, ਹਜੇ ਤਾਂ ਕੋਈ ਏਜ ਵੀ
ਬਿਲਕੁਲ, ਹਜੇ ਤਾਂ ਜੀ ਤਾਂ ਸੁੱਖ ਨਾਲ ਸਾਰਾ 13.5 ਸਾਲ ਦਾ ਆ ਹਲੇ ਨੇ, 2010 ਦਾ ਬਰਥ ਦਾ, 5/5/2010 ਦਾ ਬਰਥ ਬੇਟੇ ਦਾ, ਤੇ ਹੁਣ ਮਈ ਚ ਇਹਨੇ ਹੋਣਾ ਜੀ 14 ਸਾਲਾਂ ਦਾ, ਹਲੇ 13.5 ਸਾਲ ਦੀ ਏਜ ਹੈ। ਤੇ ਪ੍ਰਾਊਡ ਲਾ ਲਓ ਇੰਨਾ ਕੁ ਵੀ ਇਹ ਲਾ ਲਓ ਕਿ ਮੈਂ ਜਦੋਂ ਮੈਂ ਪੜ੍ਹਦਾ ਸੀ ਉਦੋਂ ਮੈਂ ਵੀ ਗੇਮ ਕਰਦਾ ਸੀਗਾ, ਤੇ ਮੈਂ ਆਪਣੀ ਉਹ ਚੀਜ਼ ਨੂੰ ਮੈਂ ਆਪਣੇ ਅੱਜ ਬੇਟੇ ਦੇ ਰੂਪ ਵਿੱਚ ਦੇਖ ਰਿਹਾ ਜੀ ਮੈਂ ਉਸ ਚੀਜ਼ ਨੂੰ।
ਆਪਾਂ ਪਿੱਛੇ ਇੱਕ ਬੋਰਡ ਦੇਖ ਰਹੇ ਬਿਜ਼ਨਸ ਬਲਾਸਟਰ ਦਾ।
ਹਾਂਜੀ।
ਪੀਟੀਐਮ ਦਾ ਵੀ ਜਿਸ ਤਰ੍ਹਾਂ ਖੇਡਾਂ ਵਤਨ ਪੰਜਾਬ ਤਾਂ ਤੁਹਾਨੂੰ ਕੀ ਲੱਗਦਾ ਵੀ ਜਿਸ ਤਰ੍ਹਾਂ ਹੁਣ ਪਹਿਲਾਂ ਵੀ ਕਈ ਮੰਤਰੀ ਰਹੇ ਨੇ ਐਜੂਕੇਸ਼ਨ ਦੇ, ਤੇ ਹੁਣ ਤੇ ਪਹਿਲਾਂ 'ਚ ਕੀ ਫਰਕ ਹੈ?
ਬਿਲਕੁਲ। ਜੀ, ਬਿਲਕੁਲ। ਹਾਂਜੀ,
ਕੀ ਲੱਗਦਾ ਕਿ ਉਹ ਖਾਸ ਕਰਕੇ ਐਜੂਕੇਸ਼ਨ ਦੇ ਲਈ ਇੱਕ ਸੀਰੀਅਸ ਹੋ ਕੇ ਕੰਮ ਕਰ ਰਹੇ ਨੇ ਲੱਗਦਾ?
ਸਰ, ਜੇ ਮੈਂ ਗੱਲ ਕਰਾਂ ਐਜੂਕੇਸ਼ਨ ਦੀ, ਅੱਜ ਦੇ ਟਾਈਮ 'ਚ ਸਰਕਾਰਾਂ ਪਹਿਲਾਂ ਵੀ ਬਹੁਤ ਆਈਆਂ, ਪਰ ਜਿਹੜੀ ਨਵੀਂ ਸਰਕਾਰ ਦਾ ਕਿਹੜਾ ਨਵਾਂ ਉਪਰਾਲਾ, ਪਹਿਲਾਂ ਮੈਂ ਗੱਲ ਕਰ ਹਟਿਆ ਪੀਟੀਐਮ ਦੀ, ਜਿਹਦੇ ਵਿੱਚ ਸਿਰਫ ਟੀਚਰ ਬੱਚੇ ਹੀ ਨਹੀਂ, ਮੈਂ ਕਹਿੰਦਾ ਕਿ ਪ੍ਰਿੰਸੀਪਲ ਸਾਹਿਬ ਮੈਮ ਦਾ ਵੀ, ਜਿੰਨੇ ਵੀ ਪੰਜਾਬ 'ਚ ਜਿਹੜੇ ਸਰਕਾਰੀ ਸਕੂਲ ਨੇ ਉੱਥੇ ਜਿੰਨੇ ਵੀ ਪ੍ਰਿੰਸੀਪਲ ਨੇ, ਹੈੱਡ ਮਾਸਟਰਸ ਨੇ, ਉਹਨਾਂ ਦਾ ਇੰਨਾ ਕੁ ਜ਼ਿਆਦਾ ਇਸ ਚੀਜ਼ ਨੂੰ ਲੈ ਕੇ ਸਹਿਯੋਗ ਹੈ ਕਿ ਉਸ ਮੇਰੇ ਖਿਆਲ 'ਚ ਉਸ ਗੱਲ ਦੀ ਤਾਂ ਮੇਰੇ ਵਾਸਤੇ ਤਾਰੀਫ ਕਰਨ ਦਾ ਸ਼ਾਇਦ ਕੋਈ ਸ਼ਬਦ ਨਹੀਂ ਹੋਣਗੇ। ਅਤੇ ਜੇ ਗੱਲ ਕਰਾਂ ਮਾਨ ਸਰਕਾਰ ਦੀ, ਤਾਂ ਉਹਨਾਂ ਨੇ ਜਿੱਥੋਂ ਜੀ ਹੁਣ ਜਿੱਦਾਂ ਸਕੂਲ ਆਫ ਐਕਸੀਲੈਂਸ ਬਣਾਤੇ ਨੇ, ਜਿਹਦਾ ਮੇਰੇ ਖਿਆਲ 'ਚ ਕੋਈ ਪਤਾ ਹੀ ਨਹੀਂ ਸੀ ਕਦੇ ਕਿਸੇ ਨੂੰ ਵੀ ਸਕੂਲ ਆਫ ਐਕਸੀਲੈਂਸ ਹੁੰਦੇ ਕੀ ਨੇ। ਫਿਰ ਉਸ ਤੋਂ ਬਾਅਦ ਜੇ ਗੱਲ ਕਰਾਂ ਹਰਜੋਤ ਬੈਂਸ ਜੀ, ਤਾਂ ਮੈਂ ਕਹਿੰਦਾ ਕਿ ਹਾਂ, ਪਰਮਾਤਮਾ ਲੰਮੀ ਉਮਰਾਂ ਕਰੇ ਉਹਨਾਂ ਦੀਆਂ, ਕਿ ਗਰਾਊਂਡ ਪੱਧਰ 'ਤੇ ਜਾ ਕੇ ਹੈ ਨਾ, ਇਹ ਨਹੀਂ ਲੱਗਦਾ ਪਤਾ ਕਦੋਂ ਕਿਹੜੇ ਸਕੂਲ 'ਚ ਚਲੇ ਜਾਣਾ ਉਹਨਾਂ ਨੇ। ਪਹਿਲਾਂ ਹੁੰਦਾ ਸੀ ਕਿ ਹਾਂ ਵੀ ਆ ਰਹੇ ਨੇ ਜੀ ਆਪਣਾ ਮੰਤਰੀ ਸਾਹਿਬ, ਤਾਂ ਹੁਣ ਵੀ ਯਾਨੀ ਕਿ ਇੰਨਾ ਕੁ ਬੜੇ ਸੀਰੀਅਸਲੀ ਹੋ ਕੇ ਉਹ ਚੱਲਦੇ ਪਏ ਨੇ, ਖਾਸ ਕਰਕੇ ਸਿੱਖਿਆ ਨੂੰ ਲੈ ਕੇ ਹੈ ਨਾ। ਕਈ ਵਾਰ ਤਾਂ ਇੱਦਾਂ ਪਤਾ ਹੁੰਦਾ, ਬੱਚੇ ਦੱਸਦੇ ਨੇ ਕਿ ਪਾਪਾ ਅੱਜ ਨਾ ਫਲਾਣੇ ਸਕੂਲ 'ਚ ਨਾ ਮੰਤਰੀ ਸਾਹਿਬ ਆਏ ਸੀ। ਨਹੀਂ ਤਾਂ ਪਹਿਲਾਂ ਤਾਂ ਇਹ ਹੁੰਦਾ ਸੀ ਕਿ ਹਾਂ ਵੀ ਮੰਤਰੀ ਸਾਹਿਬ ਆਏ ਅਤੇ ਚਲੇ ਗਏ, ਪਤਾ ਨਹੀਂ ਲੱਗਦਾ ਸੀਗਾ। ਪਰ ਮੈਂ ਇੱਕ ਵੱਲੋਂ ਦਿਲੋਂ ਧੰਨਵਾਦ ਕਰਨਾ ਚਾਹੂੰਗਾ ਸਿੱਖਿਆ ਮੰਤਰੀ ਦਾ, ਹਰਜੋਤ ਬੈਂਸ ਜੀ ਦਾ, ਕਿ ਜਿਹੜੇ ਸਿੱਖਿਆ ਨੂੰ ਲੈ ਕੇ ਇੰਨੇ ਕੁ ਜ਼ਿਆਦਾ ਯਤਨਸ਼ੀਲ ਨੇ ਅਤੇ ਇੰਨੇ ਕੁ ਜ਼ਿਆਦਾ ਮੈਂ ਕਹਿੰਦਾ ਕਿ ਹਾਂ ਸੀਰੀਅਸ ਨੇ ਸਿੱਖਿਆ ਨੂੰ ਲੈ ਕੇ ਅਤੇ ਐਜੂਕੇਸ਼ਨ ਨੂੰ ਲੈ ਕੇ, ਸਕੂਲਸ ਨੂੰ ਲੈ ਕੇ, ਕਿ ਜਿਹੜੇ ਹਰ ਟਾਈਮ ਮੈਂ ਕਹਿੰਦਾ ਕਿ ਹਾਂ, ਪਰ ਮੈਂ ਕਹਿੰਦਾ ਰੱਬ ਲੰਮੀ ਉਮਰਾਂ ਕਰੇ ਉਹਨਾਂ ਦੀਆਂ, ਠੀਕ ਹੈ ਜੀ। ਅਤੇ ਪੰਜਾਬ ਸਰਕਾਰ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਜਿਹੜੇ ਕਿ ਹਾਂ ਸਕੂਲਾਂ ਨੂੰ ਲੈ ਕੇ, ਸਟਾਫ ਨੂੰ ਲੈ ਕੇ, ਕਿ ਜਿਹੜੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਬਹੁਤ ਜ਼ਿਆਦਾ ਯਤਨਸ਼ੀਲ ਨੇ ਜੀ ਉਹ।
ਕੌਰ, ਪ੍ਰਿੰਸੀਪਲ ਐਨਟੀਸੀ ਰਾਜਪੁਰਾ। ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਸਕੂਲ ਦਾ ਇੱਕ ਸਟੂਡੈਂਟ ਨੈਸ਼ਨਲ ਗੇਮਸ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਇਆ। ਹਾਈ ਜੰਪ ਦੇ ਵਿੱਚ ਬੱਚੇ ਨੇ ਰਿਕਾਰਡ ਬੀਟ ਕੀਤਾ। ਪਹਿਲਾਂ 1.72 ਮੀਟਰਸ ਦਾ ਸੀ ਤੇ ਇਸ ਬੱਚੇ ਨੇ 1.75 ਲਗਾ ਕੇ ਰਿਕਾਰਡ ਬੀਟ ਕੀਤਾ ਹੈ। ਤੇ ਇਸ ਦੇ ਲਈ ਮੈਂ ਆਪਣੇ cm Bhagwant Singh Mann ਜੀ ਨੂੰ, ਉਹਨਾਂ ਨੂੰ ਵੀ ਵਧਾਈ ਦਿੰਦੀ ਹਾਂ ਤੇ ਹਰਜੋਤ ਸਿੰਘ ਬੈਂਸ ਐਜੂਕੇਸ਼ਨ ਮਿਨਿਸਟਰ, ਉਹਨਾਂ ਨੂੰ ਵਧਾਈ ਦਿੰਦੀ ਹਾਂ ਤੇ ਨਾਲ ਹੀ ਜਿਹੜੇ ਆਪਣੇ ਖੇਡ ਮੰਤਰੀ ਨੇ ਮੀਤ ਹੇਅਰ ਜੀ, ਉਹਨਾਂ ਨੂੰ ਵੀ ਵਧਾਈ ਦਿੰਦੀ ਹਾਂ। ਤੇ ਸਾਡੇ ਲਈ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਐਨਟੀਸੀ ਸਕੂਲ ਦੇ ਬੱਚੇ ਨੇ ਸਕੂਲ ਦਾ ਤੇ ਪੂਰੇ ਪੰਜਾਬ ਦਾ ਨਾਂ ਰੌਸ਼ਨ ਕੀਤਾ।
ਮੈਡਮ, ਕੀ ਕਹਿਣਾ ਚਾਹੋਗੇ, ਪਹਿਲਾਂ ਤੇ ਹੁਣ 'ਚ ਕੀ ਫਰਕ ਹੈ? ਆਪਾਂ ਵੈਸੇ ਦੇਖਦੇ ਹਾਂ ਕਿ ਕਈ ਅਜਿਹੇ ਬੱਚੇ ਵੀ ਨੇ, ਖੇਡਾਂ 'ਚ ਰੁਚੀ ਨਹੀਂ ਰੱਖਦੇ ਨਾ। ਉਹ ਕਹਿੰਦੇ ਨੇ ਵੀ ਅੱਜ ਕੱਲ੍ਹ ਜਿਸ ਤਰ੍ਹਾਂ ਆਪਾਂ ਦੇਖਦੇ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ ਹੈ, AI ਦਾ ਆਪਾਂ ਦੇਖ ਰਹੇ ਹਾਂ ਜ਼ਮਾਨਾ ਆ ਗਿਆ, ਰੋਬੋਟ ਦਾ ਜ਼ਮਾਨਾ ਆ ਗਿਆ। ਕਈ ਚਲੋ ਉਹ ਵੀ ਚੀਜ਼ਾਂ ਠੀਕ ਨੇ, ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ 2023, 2024 ਹੁਣ ਆ ਰਿਹਾ, ਲਗਾਤਾਰ ਆਪਾਂ ਸਾਲ ਤੋਂ ਸਾਲ ਵੱਧ ਰਿਹਾ ਤਾਂ ਟੈਕਨੋਲੋਜੀ ਵੱਧ ਰਹੀ ਹੈ। ਕਈ ਦੇਖ ਰਹੇ ਹਾਂ ਆਪਾਂ ਜਿਹੜੇ ਖੇਡਾਂ ਦੇ ਉੱਪਰ ਧਿਆਨ ਨਹੀਂ ਦਿੰਦੇ ਕਈ ਬੱਚੇ।
ਨਹੀਂ, ਜਦੋਂ ਦੀ ਇਹ ਸਰਕਾਰ ਆਈ ਹੈ, ਮਾਨ ਸਾਹਿਬ, ਹਰਜੋਤ ਸਿੰਘ ਬੈਂਸ ਜੀ, ਮੀਤ ਹੇਅਰ ਜੀ, ਕਿ ਇਹ ਖੇਡਾਂ ਦੇ ਉੱਤੇ ਵੀ ਜ਼ੋਰ ਦੇ ਰਹੇ ਨੇ ਕਿ ਬੱਚੇ ਦੀ ਆਲ ਰਾਊਂਡ ਡਿਵੈਲਪਮੈਂਟ ਹੈ ਜਿਹੜੀ ਉਹ ਜ਼ਰੂਰੀ ਹੈ। ਅਤੇ ਮੇਰੇ ਸਕੂਲ ਦੇ ਵਿੱਚ ਜਿਵੇਂ ਬੱਚੇ ਪੜ੍ਹਾਈ 'ਚ ਵੀ ਬਹੁਤ ਵਧੀਆ ਨੇ ਅਤੇ ਹੁਣ ਖੇਡਾਂ 'ਚ ਵੀ ਉਹ ਸਕੂਲ ਦਾ ਨਾਂ ਰੌਸ਼ਨ ਕਰ ਰਹੇ ਨੇ, ਅਤੇ ਇਹਦੇ ਲਈ ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਉਹ ਬੱਚਿਆਂ ਨੂੰ ਜਿਹੜੀ ਬੱਚਿਆਂ ਦੀ ਰੁਚੀ ਖੇਡਾਂ ਦੇ ਵਿੱਚ ਉਹ ਕਹਿੰਦੇ ਆ ਹੋਣੀ ਚਾਹੀਦੀ ਹੈ।
ਮੈਮ, ਵੈਸੇ ਤਾਂ ਅਸੀਂ ਬੱਚੇ ਨਾਲ ਜਦੋਂ ਗੱਲ ਕੀਤੀ ਤਾਂ ਤੁਹਾਡਾ ਨਾਮ ਲੈ ਰਿਹਾ ਸੀਗਾ, ਕਹਿੰਦੇ ਜਿੰਨੀ ਮਿਹਨਤ ਮੈਂ ਕੀਤੀ ਉਹਨੂੰ ਡਬਲ ਮਿਹਨਤ ਮੇਰੇ ਟੀਚਰ ਨੇ ਕੀਤੀ ਹੈ।
ਹਾਂਜੀ, ਬਿਲਕੁਲ, ਇਹ ਬੱਚੇ ਦਾ ਵੀ ਧੰਨਵਾਦ ਹੈ, ਚਲੋ ਉਹਨਾਂ ਨੇ ਰਿਗਾਰਡ ਕੀਤਾ ਅਤੇ ਸਾਡਾ ਵੀ। ਮੈਂ ਐਜ਼ ਏ PTI ਇੱਥੇ ਸੇਵਾ ਨਿਭਾ ਰਹੀ ਹਾਂ, ਪਰਮਿੰਦਰ ਕੌਰ। ਤਾਂ ਬਸ ਮੈਮ ਦੀ, ਪ੍ਰਿੰਸੀਪਲ ਮੈਮ ਮਿਸਿਸ ਜਸਬੀਰ ਕੌਰ ਦੀ ਰਹਿਨੁਮਾਈ ਹੇਠ ਅਸੀਂ ਕੰਮ ਕਰ ਰਹੇ ਹਾਂ ਅਤੇ ਮੈਮ ਸਾਨੂੰ ਇੰਨਾ ਐਪਰੀਸ਼ੀਏਟ ਕਰਦੇ ਹੈ, ਹਰ ਫੈਸਿਲਿਟੀ ਜਿਹੜੀ ਸਾਨੂੰ ਚਲੋ ਚਾਹੀਦੀ ਹੈ, ਜਿੰਨੀ ਕੁ ਅਸੀਂ ਕਰ ਸਕਦੇ ਹਾਂ, ਹੈ ਨਾ, ਗਰਾਊਂਡ ਵਧੀਆ ਗਰਾਊਂਡ ਮੇਨਟੇਨ ਕਰਵਾ ਕੇ ਦਿੰਦੇ ਨੇ ਮੈਮ ਅਤੇ ਬਹੁਤ ਅੱਛਾ, ਮਤਲਬ ਕਿ ਇਹਨਾਂ ਨੇ ਸਾਰਾ ਸਿਸਟਮ ਹੈ ਜਿਹੜਾ ਖੇਡਾਂ ਪ੍ਰਤੀ ਸਾਡਾ ਰੁਝਾਨ ਵਧਾਇਆ ਹੋਇਆ ਅਤੇ ਅਸੀਂ ਵੀ ਅੱਗੇ ਫਿਰ ਬੱਚੇ ਨੂੰ ਉਸ ਤਰ੍ਹਾਂ ਦੀ ਫੈਸਿਲਿਟੀ ਦੇ ਰਹੇ ਹਾਂ। ਲੇਕਿਨ ਜੋ ਇਹ ਬੱਚਾ ਹੁਣ ਸਾਡਾ ਨੈਸ਼ਨਲ ਲੈਵਲ 'ਤੇ ਜਾ ਕੇ ਆਇਆ, ਜਿੱਦਾਂ ਰਿਕਾਰਡ ਬੀਟ ਕਰਕੇ ਆਇਆ ਉੱਥੇ, ਪਰ ਸਾਨੂੰ ਕਿਤੇ ਨਾ ਕਿਤੇ ਘਾਟ ਮਹਿਸੂਸ ਹੋਈ ਹੈ ਸਾਨੂੰ ਮੈਟ ਦੀ, ਕਿ ਮੈਟ ਨਹੀਂ ਹੈ ਸਾਡੇ ਕੋਲ, ਅਵੇਲੇਬਲ ਨਹੀਂ ਹੈ, ਬੱਚੇ ਨੂੰ ਫੈਸਿਲਿਟੀ ਨਹੀਂ ਮਿਲੀ ਉਸ ਚੀਜ਼ ਦੀ। ਔਰ ਬੱਚਾ ਬਿਲਕੁਲ ਗਰਾਊਂਡ ਲੈਵਲ ਤੋਂ ਉੱਠ ਕੇ ਇਹਨੇ ਬਿਲਕੁਲ ਮਿੱਟੀ ਦੇ ਵਿੱਚ ਪ੍ਰੈਕਟਿਸ ਕੀਤੀ ਹੈ। ਅਸੀਂ ਬਿਲਕੁਲ ਜੈਵਲਨ ਲਈ ਇੱਕ ਕ੍ਰੋਸ ਬਾਰ ਲਾਈ ਹੈ, ਦੋ ਡੰਡੇ ਖੜ੍ਹੇ ਕਰਕੇ ਉਹਦੇ ਉੱਪਰ ਹੀ ਲਗਾਉਂਦਾ ਸੀ ਬੱਚਾ ਅਤੇ ਉਹਦੇ ਤੋਂ ਹੀ ਉੱਪਰ ਉੱਠਿਆ ਇਹ ਬੱਚਾ। ਔਰ ਇਹਨੇ ਸਟੇਟ ਲੈਵਲ 'ਤੇ ਵੀ ਇਹਨੇ ਰਿਕਾਰਡ ਬੀਟ ਕੀਤਾ ਹੈ, 1.60 ਮੀਟਰ ਇਹਨੇ ਲਗਾਈ ਹੈ ਹਾਈਟ। ਔਰ ਹੁਣ ਨੈਸ਼ਨਲ ਲੈਵਲ 'ਤੇ ਵੀ ਇਹ ਗੋਲਡ ਮੈਡਲ ਲੈ ਕੇ ਆਏ ਆ, ਉੱਥੇ ਵੀ ਇਹ ਰਿਕਾਰਡ ਬੀਟ ਕਰਕੇ ਆਏ ਆ। 175 ਇਹਨੇ ਬਣਾਇਆ ਔਰ ਪਿਛਲਾ ਰਿਕਾਰਡ 172 ਸੀਗਾ ਇਹਦਾ। ਅਤੇ ਅੱਗੇ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਬੱਚੇ ਦੀ, ਜੇਕਰ ਸਾਨੂੰ ਸਰਕਾਰ, ਮਾਨ ਸਰਕਾਰ ਹੈ ਜਿਹੜੀ, ਉਹ ਸਾਨੂੰ ਫੈਸਿਲਿਟੀ ਦੇਵੇ ਮੈਟ ਦੀ, ਤਾਂ ਅਸੀਂ ਬੱਚੇ ਨੂੰ ਇੰਟਰਨੈਸ਼ਨਲ ਲੈਵਲ 'ਤੇ ਲੈ ਕੇ ਜਾਵਾਂਗੇ।
ਪਰ ਫੀਲ ਕਿਸ ਤਰ੍ਹਾਂ ਦਾ ਹੁੰਦਾ ਜਦੋਂ ਇੱਕ ਕੋਈ ਤੁਹਾਡਾ ਆਪਣਾ ਬੱਚਾ ਜਿਸ ਨੂੰ ਤੁਸੀਂ ਪੜ੍ਹਾਉਂਦੇ ਹੋ, ਜਦੋਂ ਉਹ ਇਸ ਮੁਕਾਮ 'ਤੇ ਜਦੋਂ ਪਹੁੰਚਦਾ ਤਾਂ ਕਿਸ ਤਰ੍ਹਾਂ ਅੰਦਰ ਫੀਲ ਹੁੰਦਾ ਹੈ? ਕਿਉਂਕਿ ਤੁਸੀਂ ਦੱਸ ਸਕਦੇ ਹੋ ਜਿਹੜੀ ਤੁਸੀਂ ਮਿਹਨਤ ਕੀਤੀ ਹੈ।
ਬਿਲਕੁਲ, ਸਾਨੂੰ ਚਲੋ ਜਦੋਂ ਅਸੀਂ ਡਿਪਲੋਮਾ ਡਿਗਰੀ ਕਰਦੇ ਹਾਂ ਤਾਂ ਸਾਨੂੰ ਇਹੀ ਸਿਖਾਇਆ ਜਾਂਦਾ ਹੈ ਕਿ ਅਸੀਂ ਟੈਕਨੀਕਲੀ ਚੀਜ਼ ਸਿਖਾਈ ਜਾਂਦੀ ਹੈ, ਹੈ ਨਾ, ਕਿ ਅਸੀਂ ਖੁਦ ਆਪਣੇ ਆਪ ਸਰੀਰ 'ਤੇ ਝੱਲਿਆ ਹੋਇਆ ਸਾਰਾ ਕੁਛ, ਕਿ ਬੱਚੇ ਨੂੰ ਅਸੀਂ ਇੱਦਾਂ ਮਿਹਨਤ ਕਰਾਉਣੀ ਹੈ। ਅਸੀਂ ਵੀ ਮੈਡਲ ਲਏ ਹੋਏ ਆ ਆਲਰੇਡੀ, ਮੇਰਾ ਸਿਲਵਰ ਮੈਡਲ ਹੈ ਆਲ ਇੰਡੀਆ ਲੈਵਲ 'ਤੇ। ਅਤੇ ਸਾਨੂੰ ਵੀ ਲੱਗਦਾ ਕਿ ਅਸੀਂ ਹੁਣ ਪੜ੍ਹਾ ਰਹੇ ਹਾਂ ਜਿਹੜੇ ਸਕੂਲ ਦੇ ਵਿੱਚ, ਬੱਚੇ ਵੀ ਸਾਡੇ ਤੋਂ ਉੱਪਰ ਜਾਣ।
ਅਤੇ ਬੱਚੇ ਇੰਨੇ ਕੁ ਉੱਪਰ ਜਾਣ ਕਿ ਸਾਡਾ ਨਾਮ ਹੈ ਜਿਹੜਾ ਉਹ ਹੋਵੇ ਕਿ ਹਾਂ, ਮੈਮ ਨੇ ਜਾਂ ਸਾਡੇ ਸਰ ਨੇ ਕਿਸੇ ਨੇ ਖਿਡਾਇਆ ਔਰ ਅਸੀਂ ਇਸ ਲੈਵਲ 'ਤੇ ਖੇਡ ਰਹੇ ਹਾਂ। ਅਸੀਂ ਆਪਣੇ ਆਪ ਤੋਂ ਉੱਪਰ ਉੱਠਿਆ ਦੇਖਣਾ ਚਾਹੁੰਦੇ ਹਾਂ ਬੱਚੇ ਨੂੰ।
ਜਿਸ ਤਰ੍ਹਾਂ ਆਪਾਂ ਦੇਖਦੇ ਸੀਗੇ ਪੇਰੈਂਟਸ ਦਾ ਤੇ ਟੀਚਰਸ ਦਾ ਜਿਹੜਾ ਕਮਿਊਨੀਕੇਸ਼ਨ ਗੈਪ ਸੀਗਾ, ਉਹ ਪੀਟੀਐਮ ਨਾਲ ਤਾਂ ਉਹ ਗੈਪ ਜਿਹੜਾ ਉਹ ਘਟ ਗਿਆ। ਤੇ ਸਕੂਲ ਆਫ ਐਮੀਨੈਂਸ ਹੋ ਗਿਆ, ਬਿਜ਼ਨਸ ਬਲਾਸਟਰਸ, ਜਿਸ ਤਰ੍ਹਾਂ ਜਿਹੜੇ ਪ੍ਰੋਗਰਾਮ ਹੋ ਰਹੇ ਨੇ, ਤੁਹਾਨੂੰ ਕੀ ਲੱਗਦਾ ਕਿ ਕਿੰਨਾ ਇੱਕ ਚੇਂਜਸ, ਕਿੰਨੇ ਚੇਂਜਸ ਆਏ ਨੇ ਪਹਿਲਾਂ ਤੇ ਹੁਣ 'ਚ?
ਹਾਂਜੀ, ਬਿਜ਼ਨਸ ਬਲਾਸਟਰ ਵੀ ਪੰਜਾਬ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ ਕਿ ਇਸ ਦੇ ਵਿੱਚ ਪਹਿਲਾਂ ਜਿਸ ਤਰ੍ਹਾਂ ਬੱਚਾ ਸੋਚ ਵੀ ਨਹੀਂ ਸਕਦਾ ਸੀ ਕਿ ਮੈਂ ਬਿਜ਼ਨਸ ਦੇ ਵਿੱਚ ਜਾ ਸਕਦਾ, ਪਰ ਹੁਣ ਜਿਸ ਤਰ੍ਹਾਂ ਮੇਰਾ ਸਕੂਲ ਵੀ ਪਹਿਲਾਂ ਜਿਹੜੇ 30 ਸਕੂਲ ਚੁਣੇ ਗਏ ਸੀ, ਉਹਨਾਂ ਦੇ ਵਿੱਚ ਮੇਰੇ ਸਕੂਲ ਨੂੰ ਚੁਣਿਆ ਗਿਆ। ਤਾਂ ਬੱਚੇ, ਮੇਰਾ ਇੱਕ ਸਟੂਡੈਂਟ ਹੈ ਅਲੋਕ, ਜਿਹੜੀਆਂ 10 ਟੀਮਾਂ ਚੁਣੀਆਂ ਗਈਆਂ ਨੇ ਉਹਦੇ ਵਿੱਚੋਂ ਮੇਰੇ ਸਕੂਲ ਦੀ ਇੱਕ ਟੀਮ ਬੱਚਾ ਉਹ ਵੀ ਚੁਣਿਆ ਗਿਆ ਐਜੂਲਿਸਟਿੰਗ ਦੇ ਵਿੱਚ, ਬਿਜ਼ਨਸ ਬਲਾਸਟਰ ਦੇ ਵਿੱਚ, ਅਤੇ ਹੁਣ ਸਟੇਟ ਦੇ ਵਿੱਚ ਉਹਦਾ ਕੰਪੀਟੀਸ਼ਨ ਹੋਏਗਾ। ਕਿ ਬੱਚੇ ਸਿਰਫ ਇਹ ਨਹੀਂ ਕਿ ਸਰਕਾਰੀ ਨੌਕਰੀਆਂ ਹੀ, ਹੁਣ ਜਿਹੜੇ ਬੱਚੇ ਨੇ ਉਹ ਆਪਣਾ ਬਿਜ਼ਨਸ ਵੀ ਕਰ ਸਕਦੇ ਨੇ। ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ।
ਪਹਿਲਾਂ ਤੇ ਹੁਣ ਨਾਲੋਂ ਸਿੱਖਿਆ ਕ੍ਰਾਂਤੀ, ਕਹਿੰਦੇ ਵੀ ਜਦੋਂ ਗਵਰਨਮੈਂਟ ਚੇਂਜ ਹੋਏਗੀ ਤਾਂ ਸਿੱਖਿਆ ਕ੍ਰਾਂਤੀ ਵੱਲ ਪੰਜਾਬ ਵਧੇਗਾ, ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੋਏਗੀ, ਤਾਂ ਲੱਗਦਾ ਕਿ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਹੁਣ ਪੰਜਾਬ
ਹਾਂ, ਬਿਲਕੁਲ, ਡੈਫੀਨੇਟਲੀ ਚੱਲ ਰਹੀ ਹੈ ਕਿ ਬੱਚੇ ਨੇ ਖੇਡਾਂ 'ਚ ਵੀ ਅੱਗੇ ਹੋ ਰਹੇ ਨੇ ਅਤੇ ਬਿਜ਼ਨਸ ਵੱਲ ਵੀ ਜਾਣਗੇ ਬੱਚੇ, ਅਤੇ ਜੇ ਪੜ੍ਹਾਈ ਹੈ ਉਹ ਵੀ ਬਹੁਤ ਵਧੀਆ ਹੋ ਰਹੀ ਹੈ। ਨੇਚਰਲੀ ਜਦੋਂ ਬੱਚਾ ਪੜ੍ਹਾਈ 'ਚ ਵੀ ਚੰਗਾ ਹੋਏਗਾ ਅਤੇ ਉਹ ਜੋਬਸ ਲੈ ਸਕਦੇ ਨੇ, ਓਪਰਚੁਨਿਟੀਜ਼ ਨੇ ਉਹਨਾਂ ਦੇ ਕੋਲੇ। ਅਤੇ ਜਿਹੜੇ ਬੱਚੇ ਬਿਜ਼ਨਸ ਵੱਲ ਜਾਣਾ ਚਾਹੁੰਦੇ ਨੇ, ਇਹ ਬਿਜ਼ਨਸ ਬਲਾਸਟਰ ਇੱਕ ਉਹੀ ਐਫਰਟ ਹੈ ਸਰਕਾਰ ਦਾ ਕਿ ਬੱਚਿਆਂ ਦਾ ਜਿਹੜਾ ਦਿਮਾਗ ਹੈ, bent of mind, business minded ਵੀ ਹੋਣਾ ਚਾਹੀਦਾ।